ਹਜੇ ਵੀ ਦੇਖੋ, ਮੇਰੇ ਕੋਲ ਇੱਥੇ ਖੜੇ ਨੇ, ਕਿੰਨੇ ਕਿੰਨੇ ਪਰਸੈਂਟ ਵਰਤ ਲਿਆ ਜੀ ਉਹਨਾਂ ਨੇ ਆਪਣਾ ਆ ਮੇਰੇ ਕੋਲ ਡਾਕੂਮੈਂਟ ਦੇਖੋ ਜੀ। ਉਹਨਾਂ ਦਾ ਬਣਦਾ ਸੀਗਾ ਹਰਿਆਣੇ ਦਾ 16 ਲੱਖ 16 ਲੱਖ 16,15,105।
16 ਲੱਖ 15,000 ਮੰਗ।
ਇਹਨੂੰ ਮਿਲੀਅਨ ਏਕੜ ਫੀਟ ਕਹੋਗੇ? ਕਿਊਸੈਕ। 16,000 16,15,105 ਬਣਦਾ ਸੀ ਉਹਨਾਂ ਦਾ ਟੋਟਲ। ਹੁਣ ਤੱਕ ਕਿੰਨਾ ਵਰਤ ਚੁੱਕੇ ਨੇ? 16,31,000 ਜੀ 99, ਯਾਨੀ ਕਿ 15,994, ਯਾਨੀ ਕਿ 16,000 ਕਿਊਸੈਕ ਵੱਧ ਵਰਤੀ ਬੈਠੇ ਨੇ। ਮਾਈਨਸ ਚੱਲ ਰਹੇ ਨੇ, ਹਜੇ ਹੋਰ ਮੰਗਦੇ ਨੇ। ਟੋਟਲ ਮਾਈਨਸ 5 ਚੱਲ ਰਹੇ ਨੇ, ਟੋਟਲ 5.33। ਇਹ ਆ ਜਾਓ ਅੰਕੜੇ ਲੈਣ, ਕਿੱਥੇ ਲੈ ਕੇ ਜਾਣਾ, ਕਿਹੜੀ ਕੋਰਟ 'ਚ ਲੈ ਕੇ ਜਾਣਾ, ਲੈ ਜਾਓ ਸਾਨੂੰ। ਅਸੀਂ ਤਾਂ ਨਹੀਂ ਕੋਰਟ ਜਾਂਦੇ, ਕਿਉਂਕਿ ਸਾਨੂੰ ਕੋਰਟ ਜਾਣ ਦੀ ਕੀ ਲੋੜ ਹੈ? ਅਸੀਂ ਤਾਂ ਸਹੀ ਹਾਂ ਆਪਦੇ ਵੱਲੋਂ। ਤੁਸੀਂ ਕਰ ਲਓ ਜਿਹੜੇ ਕੋਰਟਾਂ 'ਚ ਕਰਨਾ।
ਸੀਐਮ ਸਾਹਿਬ, ਇੱਕ ਲੋਕਲ ਇਸ਼ੂ ਹੈ ਜੀ ਅਨੰਦਪੁਰ ਸਾਹਿਬ ਦੀ ਵਾਟਰ ਸਪਲਾਈ ਦਾ ਰੇਟ ਪੂਰੇ ਪੰਜਾਬ 'ਚ ਬਹੁਤ ਜ਼ਿਆਦਾ ਹੈ।
ਉਹ ਪਤਾ ਕੀ, ਉਹ ਬਾਤ ਕਰ ਲਾਂਗੇ, ਉਹ ਕਰ ਲਾਂਗੇ।
ਸਰ, ਸੁਨੀਲ ਜਾਖੜ ਦੀ ਸਟੇਟਮੈਂਟ ਆਈ ਹੈ।
ਹੈ
ਸੁਨੀਲ ਜਾਖੜ ਕਹਿ ਰਹੇ ਕਿ ਕੌਮਾਂਤਰੀ ਸਰਹੱਦ ਤੇ ਜੰਗ ਵਰਗੇ ਹਾਲਾਤ ਬਣੇ ਹੋਏ ਆ, ਅਜਿਹੇ 'ਚ ਪੰਜਾਬ ਸਰਕਾਰ ਨੂੰ ਫੋਰਸ ਨੂੰ ਧਰਨਿਆਂ ਪ੍ਰਦਰਸ਼ਨ 'ਚ ਉਲਝਾ ਕੇ ਸੂਬੇ ਨੂੰ ਅਸਥਿਰ ਕਰ ਰਹੀ ਹੈ।
ਕਿਹੜੀ ਪਾਰਟੀ 'ਚ ਅੱਜ ਕੱਲ੍ਹ ਇਹ?
ਇਹ ਭਾਜਪਾ ਦੇ ਪ੍ਰਧਾਨ ਨੇ।
ਬੀਜੇਪੀ, ਅੱਜ ਕੱਲ੍ਹ ਭਾਜਪਾ 'ਚ। ਤੇ ਮੈਂ ਉਹਨਾਂ ਨੂੰ ਕਹਿਣਾ ਕਿ ਹਰ ਗੱਲ ਨੂੰ ਉਧਰ ਨਾ ਜੋੜਿਆ ਕਰੋ। ਸਾਡੀ ਖੇਤੀ ਦਾ ਸਵਾਲ ਹੈ, ਠੀਕ ਹੈ ਨਾ? ਸਾਡੇ ਲਾਈਫ ਲਾਈਨ ਹੈ ਪਾਣੀ। ਅਸੀਂ ਪਾਣੀਆਂ ਦੀ ਰਾਖੀ ਵਾਸਤੇ ਕੁਝ ਵੀ ਕਰਾਂਗੇ। ਸਾਡੀ ਫੋਰਸ ਨੂੰ ਬਾਰਡਰਾਂ ਤੇ ਭੇਜੀਏ ਹੁਣ? ਤੁਸੀਂ ਤਾਂ ਕਹੀ ਜਾਂਦੇ ਹੋ ਕਿ ਅਸੀਂ ਕਰੋ। ਅਸੀਂ ਤਾਂ ਪਹਿਲਗਾਮ ਦਾ ਜਿਹੜਾ ਘਟਨਾ ਹੋਈ ਹੈ ਨਿੰਦਨਯੋਗ, ਬਹੁਤ ਹੀ ਅਤੀ ਅਤੀ ਨਿੰਦਨਯੋਗ, ਉਹਦੇ 'ਚ ਅਸੀਂ ਨਾਲ ਖੜੇ ਹਾਂ ਉਹਨਾਂ ਦੇ। ਆਲ ਪਾਰਟੀ ਮੀਟਿੰਗ ਜਦੋਂ ਹੋਈ, ਅਸੀਂ ਸਪੋਰਟ ਕੀਤੀ ਹੈ ਵੀ ਜੋ ਵੀ ਐਕਸ਼ਨ ਲਓਗੇ ਅਸੀਂ ਨਾਲ ਖੜਾਂਗੇ। ਉਧਰ ਤਾਂ ਇੱਧਰ ਨਾਲ ਕੀ ਸੰਬੰਧ ਹੈ ਜੀ? ਮੈਨੂੰ ਦੱਸੋ, ਇਹਦੇ ਨਾਲ ਕੀ ਅਸੀਂ ਸਪੋਰਟ ਕਰ ਰਹੇ ਹਾਂ? ਇੱਕ ਪਤਾ ਨਹੀਂ ਕਿਹੜਾ ਕਹੀ ਜਾਂਦਾ ਸੀ ਪਾਕਿਸਤਾਨ ਦੀ ਸਪੋਰਟ ਕਰ ਰਿਹਾ ਭਗਵੰਤ ਮਾਨ। ਮੈਂ ਕਦੋਂ ਕਰ ਰਿਹਾ ਜੀ? ਆਹ ਤਾਂ ਪਾਣੀ ਮੰਗ ਰਹੇ ਹਾਂ ਅਸੀਂ। ਸਾਡਾ ਕੋਈ ਸੰਬੰਧ ਹੈ? ਇੱਥੋਂ ਕੋਈ ਨਦੀ ਜਾਂਦੀ ਹੈ ਇੱਧਰ ਨੂੰ ਜਾਂ ਕੋਈ ਉੱਥੋਂ ਮੰਗਦੇ ਆ? ਹਾਂ, ਇਹ ਕਹਿੰਦੇ ਵੀ ਜੇ ਅਸੀਂ ਤੁਹਾਨੂੰ ਰਣਜੀਤ ਸਾਗਰ ਚ ਜਾਂ ਪੌਂਗ ਚ ਦੇਤਾ ਪਾਣੀ, ਹਰਿਆਣੇ ਨੂੰ ਕਿਵੇਂ ਦੇਵੋਗੇ? ਮੈਂ ਕਿਹਾ ਜੀ, ਅਸਲ 'ਚ ਨਾ ਪੁਰਾਣੇ ਬਾਜ਼ਾਰਾਂ ਦੇ ਨੇ ਇਹ ਬਜ਼ੁਰਗ, ਇਹਨੂੰ ਪਤਾ ਨਹੀਂ ਹੈਗਾ। ਖਾਤਾ ਤੁਹਾਡਾ ਨੰਗਲ ਹੁੰਦਾ ਕਿਸੇ ਬੈਂਕ 'ਚ, ਪੈਸੇ ਜਾ ਕੇ ਚਾਹੇ ਚੇਨਈ ਕਢਾ ਲਓ ਤੁਸੀਂ ATM ਨਾਲ। ਮੈਂ ਤੁਸੀਂ ਐਂ ਕਰੋ, ਰਣਜੀਤ ਸਾਗਰ 'ਚ ਤੇ ਪੌਂਗ ਡੈਮ 'ਚ ਉਹਦਾ ਪਾਣੀ ਜਮ੍ਹਾਂ ਕਰਾ ਦਿਓ, ਅਸੀਂ ਇੱਥੋਂ ਦੇ ਦਾਂਗੇ। ਵੀ ਸਾਡੇ ਕੋਲ ਪਾਣੀ ਆ ਗਿਆ ਉਧਰ, ਅਸੀਂ ਇੱਥੋਂ ਦੇ ਦਾਂਗੇ। ਇਹ ਕਿਹੜੀ ਗੱਲ ਹੈ? ਅੱਜ ਕੱਲ੍ਹ ਕਿਹੜਾ ਕੋਈ ਗ੍ਰੈਵਿਟੀ ਦਾ ਚੱਕਰ ਹੈ? ਚੰਦ ਨੂੰ ਤਾਂ ਨਹਿਰ ਕੱਢਣ ਨੂੰ ਫਿਰਦੇ ਨੇ ਉਹ ਅਮਰੀਕਾ ਵਾਲੇ।
ਪਾਣੀ ਦੇ ਮੁੱਦੇ ਤੇ ਵੀ ਲੱਗਦਾ ਵੀ ਸਰਬ ਪਾਰਟੀ ਜਿਹੜੀ ਪੰਜਾਬ ਦੀਆਂ ਹੈਗੀਆਂ ਨੇ, ਉਹਨਾਂ ਨੂੰ ਇਕੱਠੇ ਹੋ ਕੇ ਤੁਹਾਡੀ ਸਪੋਰਟ ਕਰਨੀ ਚਾਹੀਦੀ ਕਿ ਜਿੱਥੇ
ਨਹੀਂ, ਮੈਂ ਮਤਲਬ ਅੱਜ ਸ਼ਾਮ ਤੱਕ ਫੈਸਲਾ ਕਰਦੇ ਹਾਂ, ਸ਼ਾਇਦ ਅਸੀਂ ਆਲ ਪਾਰਟੀ ਮੀਟਿੰਗ ਵੀ ਬੁਲਾਵਾਂਗੇ ਔਰ ਲੋੜ ਪਈ ਤਾਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਵੀ ਬੁਲਾਵਾਂਗੇ।
ਸੀਐਮ ਸਾਹਿਬ, ਸੀਐਮ ਸਾਹਿਬ, ਜੇ ਧੱਕੇ ਨਾਲ ਪਾਣੀ ਕੱਢਿਆ ਜਾਂਦਾ।
4 ਤਰੀਕ ਨੂੰ ਕਿਸਾਨਾਂ ਦੀ ਕੇਂਦਰ ਨਾਲ ਸਿੱਧੀ ਬੈਠਕ ਹੋ ਰਹੀ ਹੈ। ਉਸ ਦੇ ਵਿੱਚ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਸੂਬਾ ਸਰਕਾਰ ਦੀ ਜ਼ਰੂਰਤ ਨਹੀਂ ਹੈਗੀ। ਉਸ ਨੂੰ ਕਿੱਦਾਂ ਦੇਖਿਆ ਜਾਵੇ?
ਅਸੀਂ ਕਦੋਂ ਜਾਂਦੇ ਹਾਂ ਇੱਥੇ ਫਿਰ? ਸਾਡੇ ਨਾਲ ਤਾਂ ਕੋਈ ਮੰਗ ਹੀ ਹੈ ਨਹੀਂ। ਮੈਂ ਤਾਂ ਵੈਸੇ ਹੀ ਚਲਾ ਜਾਂਦਾ ਸੀ।
ਪਿਛਲੀ ਵਾਰ ਤਾਂ ਮੈਂ ਗਿਆ ਨਹੀਂ ਦੋ ਮੀਟਿੰਗਾਂ 'ਚ। ਇਸ ਵਾਰ ਸਾਡਾ ਕੋਈ ਅਧਿਕਾਰੀ ਜਾਂ ਸਾਡਾ ਕੋਈ ਸਾਡਾ ਪੰਜਾਬ ਦਾ ਜਿਹੜਾ ਮੰਤਰੀ ਉਹ ਨਹੀਂ ਜਾਊਗਾ। ਕੇਂਦਰ ਨਾਲ ਮੰਗਾਂ ਨੇ, ਤੁਸੀਂ ਕਰੋ ਗੱਲ ਸਿੱਧੀ ਉਹਨਾਂ ਨਾਲ।
ਸਰ, ਤੁਸੀਂ ਵਿੱਚ ਬ੍ਰਿਜ ਦਾ ਕੰਮ ਕਰ ਰਹੇ ਸੀਗੇ ਪਹਿਲਾਂ, ਬੀਇੰਗ ਅ ਬ੍ਰਿਜ ਦਾ ਕੰਮ ਕਰ ਰਹੇ ਸੀਗੇ ਨਾ ਪੰਜਾਬ।
ਸਾਨੂੰ ਕੀ ਪ੍ਰੋਬਲਮ ਹੈ ਜੀ? ਹਾਂਜੀ, ਬ੍ਰਿਜ ਰਾਤ ਦੇ 2-2 ਵਜੇ ਤੱਕ ਬੈਠੇ ਰਹੇ ਨੇ, ਬ੍ਰਿਜ ਤੋਂ ਕੁਝ ਲੰਘਦਾ ਤਾਂ ਹੈ ਨਹੀਂ ਜੀ। 2 ਵਜੇ ਤੱਕ ਬੈਠ ਕੇ 8 ਘੰਟੇ ਬਾਅਦ ਕਹਿੰਦੇ ਨੇ ਮੋਰਚਾ ਜਾਰੀ ਰਹੂਗਾ, ਐਂ ਕਹਿੰਦੇ ਨੇ। ਉਹਨਾਂ ਦਾ ਕੀ ਹੈ ਜੀ?
ਕਿਉਂਕਿ ਉਹ
ਕਿਸਾਨ ਯੂਨੀਅਨ ਤੇ ਕਿਸਾਨਾਂ 'ਚ ਫਰਕ ਹੈ ਜੀ। ਯੂਨੀਅਨ ਤੇ ਕਿਸਾਨ ਉਹ ਅਲੱਗ-ਅਲੱਗ ਚੀਜ਼ਾਂ ਨੇ ਦੋਨੇ। ਕਰ ਲਓ ਗੱਲ ਭਾਈ ਇੱਥੇ।
ਸੀਐਮ ਸਾਹਿਬ,
ਸੀਐਮ ਸਾਹਿਬ, ਅੱਜ ਨੰਗਲ ਆਉਣ ਦਾ ਮਕਸਦ ਪਲੱਸ ਤੁਸੀਂ ਕੀ ਆਰਡਰ ਜਾਰੀ ਕੀਤੇ ਆ?
ਨੰਗਲ ਆਉਣ ਦਾ ਮਕਸਦ ਨੱਕੇ ਤੇ ਗੇੜਾ ਮਾਰਨਾ।
ਓਕੇ, ਅੱਜ ਕੋਈ ਆਰਡਰ ਵੀ ਜਾਰੀ ਸਪੈਸ਼ਲੀ ਕੋਈ?
ਹਾਂ, ਵੀ ਚੋਰੀ ਨਾ ਹੋ ਜਾਏ ਕੋਈ। ਆਪਾਂ ਨਹੀਂ ਜਾਂਦੇ ਖੇਤ ਨੱਕੇ ਤੇ ਗੇੜਾ ਮਾਰਨ ਵੀ ਕੋਈ ਖੱਡ ਖੁੱਡ ਲੀਕ ਨਾ ਹੋ ਜਾਏ ਇੱਧਰ ਉੱਧਰ।
ਠੀਕ ਹੈ।
ਹਾਂ।
ਸੀਐਮ ਸਾਹਿਬ, ਜੇ ਧੱਕੇ ਦੇ ਨਾਲ bbmb ਪਾਣੀ ਲੈ ਕੇ ਜਾਂਦਾ ਤਾਂ ਕੀ ਤਣਾਅ ਵਾਲੀ ਸਥਿਤੀ ਬਣ ਸਕਦੀ ਹੈ?
ਅੱਜ
ਕਿਉਂਕਿ ਇੱਥੇ ਪੰਜਾਬ ਪੁਲਿਸ ਲੱਗੀ ਹੈ, ਦੂਸਰੇ ਪਾਸੇ ਜੋ ਭਾਖੜਾ ਦਾ ਕੰਟਰੋਲ ਆ ਉਹ ਹੋਰ ਫੋਰਸ ਕੋਲ ਆ। ਇਹੋ ਜਿਹੀ ਕੋਈ ਸਥਿਤੀ ਤਾਂ ਨਹੀਂ ਬਣ ਸਕਦੀ ਇੱਥੇ ਕਿ ਧੱਕੇ ਨਾਲ ਲੈ ਜੇ?
ਹਾਂ, ਧੱਕੇ ਨਾਲ ਕਿਵੇਂ ਲੈ ਜਾਣਗੇ? ਕਮਾਲ ਹੈ, ਧੱਕੇ ਨਾਲ ਧੱਕਾ ਨਹੀਂ ਕਰ ਸਕਦੇ।
ਸੀਐਮ ਸਾਹਿਬ, ਹਰਿਆਣਾ ਦੇ ਕੁਝ ਸੀਐਮ ਸਾਹਿਬ, ਹਰਿਆਣਾ ਦੇ ਕੁਝ
ਭਾਜਪਾ ਆਗੂਆਂ ਦੇ ਖਿਲਾਫ ਧਰਨੇ
ਜੇ ਮੰਨ ਲਓ ਕਰਦੇ
ਮੰਤਰੀਆਂ
ਜਾਰੀ ਰਹਿਣਗੇ ਜੀ।
ਹੋ ਤਾਂ ਜੀ।
ਦਾ ਵੀ ਲੀਡਰਾਂ ਦਾ ਬਿਆਨ ਹੈ,
ਭਾਜਪਾ ਵਾਲਿਆਂ ਨੂੰ ਤੇ ਪੰਜਾਬ ਦੇ ਭਾਜਪਾ ਦੇ ਆਗੂ ਟੀਵੀ ਤੇ ਕਿਉਂ ਨਹੀਂ ਆਉਂਦੇ? ਹਰਿਆਣੇ ਵਾਲੇ ਆ ਜਾਂਦੇ ਨੇ, ਪੰਜਾਬ ਵਾਲੇ ਕਿਉਂ ਨਹੀਂ ਬੋਲਦੇ? ਜਾਖੜ ਸਾਹਿਬ ਕੀ ਕਰਦੇ ਨੇ? ਕੀ ਸਟੇਟਮੈਂਟ ਹੈ ਹੁਣ?
ਉਹ ਕਹਿੰਦੇ ਨੇ ਕਿ ਜਿਹੜਾ ਰਸਤੇ ਰੋਕ ਦਿੱਤੇ ਜਾਣਗੇ, ਕਹਿੰਦੇ ਜਿਹੜੇ ਪੰਜਾਬ ਨੂੰ ਰਸਤੇ ਜਾਂਦੇ, ਕਹਿੰਦੇ ਅਸੀਂ ਉਹ ਰੋਕ ਦਾਂਗੇ।
ਕੌਣ ਕਹਿੰਦੇ?
ਆਪਣੇ ਹਰਿਆਣਾ ਦੇ ਕੋਈ ਲੀਡਰ ਕਹਿ ਰਹੇ ਨੇ ਇਸ
ਇਦੋਂ ਪਹਿਲਾਂ ਕਿਹੜੇ ਖੋਲੇ ਹੋਏ ਸੀ? ਇਦੋਂ ਪਹਿਲਾਂ ਵੀ ਤਾਂ ਤਾਰਾਂ ਲਾਈ ਰੱਖੀਆਂ ਉੱਥੇ ਸ਼ੰਭੂ ਤੇ ਖਨੌਰੀ, ਠੀਕ ਹੈ ਨਾ? ਸੋ ਇਹ ਧਮਕੀ ਨਾ ਦੇਣ ਸਾਨੂੰ, ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਗਲਤ ਨੇ। ਹਾਲਾਂਕਿ ਅਸੀਂ ਪਾਣੀ ਦੇ ਰਹੇ ਹਾਂ, ਉਹਦਾ ਧੰਨਵਾਦ ਨਹੀਂ ਕਰ ਰਹੇ ਕਿ ਤੁਸੀਂ ਸਾਡਾ, ਅਸੀਂ ਤਾਂ ਵਰਤ ਲਿਆ ਜੀ ਤੇ ਪਰ ਤੁਸੀਂ ਫੇਰ ਵੀ ਸਾਨੂੰ ਪਾਣੀ ਦੇ ਰਹੇ ਹੋ, ਬਹੁਤ ਧੰਨਵਾਦ, ਠੀਕ ਹੈ ਨਾ?
ਮਾਨ ਸਾਹਿਬ, ਇਹ ਜਾਰੀ ਰੱਖੋਗੇ ਜਿਹੜਾ ਪਾਣੀ ਪੀਣ ਲਈ ਦਿੱਤਾ ਜਾ ਰਿਹਾ?
ਉਹ ਤਾਂ ਭਾਈ ਕਨ੍ਹਈਆ ਜੀ ਦੇ ਵਾਰਸਾਂ ਜੀ, ਇੰਨਾ ਕੁ ਤਾਂ ਹੁਣ ਅਸੀਂ ਪੰਜਾਬ ਹਰਿਆਣੇ ਦੇ ਲੋਕਾਂ ਨਾਲ ਤਾਂ ਕੋਈ ਸਾਡੀ ਦੁਸ਼ਮਣੀ, ਸਰਕਾਰ ਰਾਜਨੀਤੀਆਂ ਕਰਦੀ ਉਹਨਾਂ ਦੀ, ਉਹ ਤਾਂ ਜਾਰੀ ਰਹੂਗਾ ਇੰਨਾ ਕੁ ਤਾਂ।
ਸੀਐਮ ਸਾਹਿਬ, ਜੇ ਹੱਥ ਤੋਂ ਜਿਹੜੀ ਗੱਲ ਕੀਤੀ ਜਾਵੇ, ਪੰਜਾਬ ਦੇ ਜਿਹੜੇ ਭਾਜਪਾ ਵਾਲੇ ਉਹ ਆਪਣੀ ਡੱਲੂ ਭਰਾ ਕੇ ਲੈ ਕੇ ਜਾ ਸਕਦੇ ਆ ਪਾਣੀ ਦਾ।
ਨਹੀਂ, ਉਹਨਾਂ ਨੇ ਪਤਾ ਕੀ ਹੈ, ਭਾਜਪਾ ਵਾਲਿਆਂ ਕੋਲੇ ਨਾ ਹੁਣ ਉੱਧਰ ਜੋਗੇ ਨਾ ਉੱਧਰ ਜੋਗੇ ਹੈ, ਠੀਕ ਹੈ ਨਾ? ਬਿੱਟੂ ਕੁਝ ਹੋਰ ਕਹੀ ਜਾਂਦਾ, ਜਾਖੜ ਕੁਝ ਹੋਰ ਕਹੀ ਜਾਂਦਾ, ਮਨਪ੍ਰੀਤ ਬਾਦਲ ਕੁਝ ਹੋਰ ਕਹਿੰਦਾ। ਕੈਪਟਨ ਸਾਹਿਬ ਕਿੱਥੇ ਨੇ? ਉਹ ਵੀ ਭਾਜਪਾ 'ਚ ਨੇ ਅੱਜ ਕੱਲ੍ਹ। ਪਾਣੀਆਂ ਦੇ ਰਾਖੇ ਕਿੱਥੇ ਨੇ ਉਹ? ਉਹ ਬੋਲਣ ਹੁਣ ਪਾਣੀਆਂ ਦੇ ਰਾਖੇ। ਉਹ ਤਾਂ ਬੜੇ ਪਾਣੀਆਂ ਦਾ ਰਾਖਾ, ਪਾਣੀਆਂ ਦਾ ਰਾਖਾ, ਬੜੇ ਬੋਰਡ ਲਵਾ ਲਏ ਸੀਗੇ। ਆਓ ਹੁਣ ਇੱਥੇ ਪਾਣੀ ਦੇ ਰਾਖਾ। ਅੰਗਰੇਜ਼ੀਆਂ ਬੋਲ ਕੇ ਪਾਣੀਆਂ ਦੇ ਰਾਖੀ ਨਹੀਂ ਕੀਤੀ ਜਾਂਦੀ। ਪਾਣੀ ਦੀ ਰਾਖੀ ਕਰਨ ਵਾਸਤੇ ਅਸੀਂ ਪਾਣੀਆਂ ਦੀ ਰਾਖੀਆਂ ਕਰਦੇ ਆਏ ਹਾਂ ਅਸੀਂ ਖੇਤਾਂ ਚੋਂ। ਪਾਣੀ ਦੀ ਰਾਖੀ ਵਾਸਤੇ ਐਕਸ਼ਨ ਲੈਣਾ ਪੈਂਦਾ, ਗਰਾਊਂਡ ਤੇ ਆਉਣਾ ਪੈਂਦਾ
ਪ੍ਰਤਾਪ ਬਾਰ ਵਾਰੀ ਤੁਸੀਂ ਗਏ ਵੀ ਕਰ ਸਕਦੇ।
ਮਾਨ ਸਾਹਿਬ, ਇਹ ਪੱਕਾ ਧਰਨਾ ਲਾ ਲਿਆ, ਬੈਂਸ ਸਾਹਿਬ ਬੈਠਣਗੇ ਇੱਥੇ ਪੱਕੇ ਧਰਨੇ ਤੇ?
ਹੈ ਜੀ।
ਪੱਕਾ ਧਰਨਾ ਲਾਇਆ ਜੀ।
ਨਹੀਂ, ਲੋਕਾਂ ਨੂੰ ਤੰਗ ਨਹੀਂ ਕਰਨਾ ਅਸੀਂ ਵੀ ਮਤਲਬ ਕੋਈ ਟ੍ਰੈਫਿਕ ਰੋਕਣੀ ਜਾਂ ਕੋਈ ਹੋਰ, ਠੀਕ ਹੈ ਨਾ? ਉਹ ਤਾਂ ਅਸੀਂ ਆਪ ਅਸੀਂ ਉਹਨਾਂ ਨੂੰ ਕਹਿਣਾ ਜਿਹੜੇ ਵੀ ਧਰਨੇ ਲਾਉਂਦੇ ਨੇ ਕਿ ਭਾਈ ਸਿੰਬੋਲਿਕ ਧਰਨਾ ਲਾਓ, ਠੀਕ ਹੈ ਨਾ? ਤੁਹਾਡਾ ਜਿਹੜਾ ਮੰਗ ਪੱਤਰ ਹੈ ਜਾਂ ਰੋਸ ਹੈ ਉਹ ਰਜਿਸਟਰਡ ਹੋ ਜਾਊਗਾ, ਠੀਕ ਹੈ ਨਾ? ਪਰ ਕੋਈ ਇਸ ਤਰ੍ਹਾਂ ਦਾ ਨਹੀਂ ਕਿ ਅਸੀਂ ਕੋਈ ਇੱਥੇ ਪਬਲਿਕ ਨੂੰ ਰੋਕਾਂਗੇ ਜਾਂ ਤੰਗ ਕਰਾਂਗੇ, ਸਰਕਾਰ ਹੈ ਸਾਡੀ। ਪਰ ਹਾਂ, ਇਹ ਬੀਜੇਪੀ ਨੂੰ ਦੱਸ ਦਿੰਨੇ ਆ ਕਿ ਪੰਜਾਬ ਨਾਲ ਕੋਝੀਆਂ ਚਾਲਾਂ ਨਾ ਚੱਲਣ। ਹਰ ਤੀਜੇ ਦਿਨ ਪੰਜਾਬ ਤੇ ਕੋਈ ਨਾ ਕੋਈ ਮਤਲਬ ਤਾਨਾਸ਼ਾਹੀ ਫਰਮਾਨ ਜਾਰੀ ਕਰ ਦਿੰਦੇ ਆ।
ਮਾਨ ਸਾਹਿਬ।
ਆਰਡੀਐਫ ਦਾ ਪੈਸਾ ਮੰਗੋ, ਦਿੰਦੇ ਨਹੀਂ ਹੈ ਜੀ। ਐਨਐਚਐਮ ਦਾ ਪੈਸਾ ਮੰਗੋ, ਦਿੰਦੇ ਨਹੀਂ, ਹੈ ਨਹੀਂ ਜੀ। ਹਾਂ, ਕਦੇ ਕੋਈ, ਕਦੇ ਕੁਛ, ਕਦੇ ਕੁਛ, ਕੋਈ ਨਾ ਕੋਈ ਪੰਗਾ ਪੰਜਾਬੀਆਂ ਨਾਲ ਲੈਂਦੇ ਰਹਿੰਦੇ ਆ, ਕਿਉਂਕਿ ਪੰਜਾਬ ਨਾਲ ਬਹੁਤ ਨਫ਼ਰਤ ਕਰਦੀ ਹੈ ਬੀਜੇਪੀ, ਪੰਜਾਬੀਆਂ ਨਾਲ ਨਫ਼ਰਤ ਕਰਦੀ ਹੈ ਬੀਜੇਪੀ। ਮੈਂ ਤਾਂ ਪਹਿਲਾਂ ਵੀ ਕਿਹਾ ਸੀਗਾ ਕਿ ਇਹਨਾਂ ਦੀ ਇਸ ਹੱਦ ਤੱਕ ਨਫ਼ਰਤ ਹੈ ਵੀ ਇਹਨਾਂ ਨੂੰ ਕੁਛ ਵੀ ਪੰਜਾਬ ਦੇ ਵਿਰੁੱਧ ਕੋਈ ਮੌਕਾ ਮਿਲ ਜੇ, ਇੱਕਦਮ ਕਹਿੰਦੇ ਚੱਕੋ ਪੰਜਾਬ ਤੋਂ ਲੈ ਲਓ।
ਠੋਸ ਕਾਰਨ ਹੈ ਇਸ ਚੀਜ਼ ਦਾ ਤੁਹਾਨੂੰ ਲੱਗਦਾ ਕੋਈ
ਹੈ ਜੀ,
ਇਸ ਕਿਸਾਨੀ
ਠੋਸ ਕਾਰਨ ਲੱਗਦਾ ਇਸ ਦਾ?
ਕਿਉਂਕਿ ਪੰਜਾਬ 'ਚੋਂ ਜਿੱਤਦੇ ਨਹੀਂ ਜੀ ਉਹ। ਇਹ ਤੋਂ ਬਾਅਦ ਹੋਰ ਕਾਰਨ ਕੀ ਹੋ ਸਕਦਾ ਜੀ? ਪੰਜਾਬ 'ਚੋਂ ਜਿੱਤਦੇ ਨਹੀਂ, ਨਾ ਹੀ ਜਿੱਤਣ ਕਦੇ। ਕਿਵੇਂ ਆਉਣਗੇ ਇੱਥੇ ਪਿੰਡਾਂ 'ਚ, ਕਿਹੜੇ ਮੂੰਹ ਨਾਲ ਆਉਣਗੇ? ਤੁਸੀਂ ਉਹਨਾਂ ਦੀ ਗੱਲ ਛੱਡੋ ਵੀ ਆਉਣਗੇ, ਜਾਖੜ ਹੋਰਾਂ ਦਾ ਜਾਣਾ ਬੰਦ ਕਰਤਾ ਪਿੰਡਾਂ 'ਚ, ਹੁਣ ਕਿਹੜੇ ਮੂੰਹ ਨਾਲ ਜਾਣਗੇ ਜਾਖੜ ਹੋਰੀ ਉੱਥੇ? ਕਿਹੜੇ ਮੂੰਹ ਨਾਲ ਬਿੱਟੂ ਜਾਊਗਾ ਹੁਣ ਤੀਜੇ ਦਿਨ ਉੱਥੇ? ਇਹ ਸਿਰਫ ਪ੍ਰੈਸ ਕਾਨਫਰੰਸਾਂ ਜਾਂ ਵੀਡੀਓ ਬਣਾਉਣ ਜੋਗੇ ਨੇ, ਇਹ ਗਰਾਊਂਡ ਤੇ ਨਹੀਂ ਜਾ ਸਕਦੇ, ਕਿਉਂਕਿ ਇਹਨਾਂ ਕੋਲੇ ਕੋਈ ਮੁੱਦਾ ਹੀ ਹੈ ਨਹੀਂ।
ਇਸ ਮੁੱਦੇ ਤੇ ਅਜੇ ਤੱਕ ਕਾਂਗਰਸ ਵੀ ਹਜੇ ਤੱਕ ਇਸ ਮੁੱਦੇ ਤੇ ਚੁੱਪ ਹੈ ਜੀ, ਕੋਈ ਗੱਲਬਾਤ ਨਹੀਂ, ਕਾਂਗਰਸ ਦੇ ਵੱਲੋਂ ਕੋਈ ਬਿਆਨ ਨਹੀਂ ਅਜੇ ਤੱਕ ਆਇਆ।
ਕਾਂਗਰਸ ਵੀ ਚੁੱਪ ਹੈ ਜੀ ਇਸ ਮੁੱਦੇ ਤੇ, ਅਜੇ ਤੱਕ ਉਹਨਾਂ ਨੇ ਬੋਲਿਆ ਜਦ ਕਿ।
ਇਹ ਤਾਂ ਹੁਣ ਕਾਂਗਰਸ ਨੂੰ ਪੁੱਛ ਲਿਓ ਜੀ, ਮੈਂ ਹੁਣ ਕੀ ਕਰਾਂ? ਉਹਨਾਂ ਨੂੰ ਦੇਣਾ ਚਾਹੀਦਾ ਬਿਆਨ, ਦੱਸਣਾ ਚਾਹੀਦਾ।
ਸਰ, ਆਲ ਪਾਰਟੀ ਮੀਟਿੰਗ ਲਈ ਮੰਗ ਕਰੋਗੇ?
ਮਾਨ ਸਾਹਿਬ,
ਹੋ ਸਕਦੀ ਹੈ ਇੱਕ ਦੋ ਦਿਨ 'ਚ ਫੈਸਲਾ ਕਰਕੇ ਆਲ ਪਾਰਟੀ ਮੀਟਿੰਗ ਬੁਲਾਈ ਜਾਏ?
ਮੈਂ ਇਹਦੇ ਬਾਰੇ ਸੋਚ ਰਿਹਾ ਕਿ ਅਸੀਂ ਆਲ ਪਾਰਟੀ ਮੀਟਿੰਗ ਬੁਲਾਓ।
ਮਾਨ ਸਾਹਿਬ, ਬਿੱਟੂ ਦਾ ਹੁਣੀ ਹੁਣੀ ਬਿਆਨ ਆਇਆ ਕਿ ਆਪਾਂ ਵੀ ਪਾਣੀ ਜਿਹੜਾ ਪੰਜਾਬ ਦਾ ਪਾਣੀ ਹਰਿਆਣਾ ਚ ਨਹੀਂ ਜਾਣ ਦਿਆਂਗੇ। ਹੁਣੀ ਇੱਕ ਬਿਆਨ ਆਇਆ ਜੀ।
ਵੈਰੀ ਗੁੱਡ, ਬਹੁਤ ਅੱਛੇ, ਆ ਗਏ, ਆ ਜਾਓ, ਆ ਜਾਓ, ਧਰਤੀ ਤੇ ਮੁੜੇ ਆਓ ਭਾਈ। ਆ ਜਾਣਗੇ, ਸਾਰੇ ਹੀ ਆ ਜਾਣਗੇ।